ਸਮਾਪਤੀ ਹੋਣ ਲੱਗੀ ਦੀਵਾਨਾਂ ਦੀ ਤੇ ਪੀਰ ਬਹਾਵਲ ਕਹਿੰਦਾ, ਬਾਬਾ ਜੀ ਕੋਈ ਤੋਹਫਾ ਦੇਣਾ ਤੁਹਾਨੂੰ। ਮਹਾਰਾਜ ਕਹਿੰਦੇ, ਕੀ ਦੇਣਾ ਈ? ਕਹਿੰਦੇ, ਮੈਂ ਅੱਜ ਸੁਰਤ ਜੋੜ ਕੇ ਦਰਗਾਹ 'ਚ ਜਾਣਾ, ਦੱਸ ਦਿਓ, ਤੁਹਾਡੇ ਲਈ ਕੁਝ ਮੰਗਾ ਲਈਏ ਉੱਥੋਂ। ਤੇ ਮਹਾਰਾਜ ਕਹਿੰਦੇ, ਕੁਛ ਨਹੀਂ, ਚੜ੍ਹਦੀ ਕਲਾ, ਕਰਤੇ ਪੁਰਖ ਨੇ ਬੜਾ ਦਿੱਤਾ। ਕਹਿੰਦੇ, ਨਹੀਂ ਏਦਾਂ ਨਹੀਂ, ਤੁਹਾਡੀ ਮਿੱਤਰਤਾ ਹੀ ਇਹ, ਖਾਲੀ ਨਹੀਂ ਜਾਣ ਦੇਣਾ, ਤੁਹਾਨੂੰ ਤੋਹਫਾ ਦੇਣਾ ਏ। ਬੜਾ ਪਿਆਰਾ ਇਤਿਹਾਸ ਦਾ ਬਚਨ ਹੈ। ਮਹਾਰਾਜ ਕਹਿੰਦੇ, ਫਿਰ ਇੱਕ ਕੰਮ ਕਰ, ਜਦੋਂ ਉੱਥੇ ਗਿਆ ਦਰਗਾਹ 'ਚ ਨਾ, ਸਾਡੇ ਵਾਸਤੇ ਇੱਕ ਪਾਈਆ ਗਰੀਬੀ ਲੈ ਆਈਂ। ਕੀ ਮੰਗਿਆ ਜੀ? ਗਰੀਬੀ ਲੈ ਆਈਂ। ਪੀਰ ਕਹਿੰਦਾ, ਇਹ ਕਿਹੜੀ ਵਸਤੂ? ਕਹਿੰਦੇ, ਉੱਥੇ ਜਾਵੇਂਗਾ ਪਤਾ ਲੱਗ ਜੂ। ਜਦੋਂ ਬਹਾਵਲ ਨੇ ਸੁਰਤ ਜੋੜੀ, ਦਰਗਾਹੀ ਦਰਸ਼ਨ ਹੋਏ, ਖੁਦਾ ਦੇ ਦੀਦਾਰ ਹੋਏ ਤੇ ਕਹਿੰਦੇ, ਮੇਰਾ ਮਿੱਤਰ ਆਇਆ ਨਾਨਕ, ਬੜੇ ਦਿਨ ਹੋ ਗਏ ਚਰਚਾ ਚੱਲਦੀ ਨੂੰ, ਅੱਜ ਉਹਨਾਂ ਛੁੱਟੀ ਲੈ ਜਾਣੀ ਹੈ, ਅੱਗੇ ਨੂੰ ਟੁਰ ਜਾਣਾ ਏ। ਤੇ ਉਹਨਾਂ ਨੇ ਆਖਿਆ ਵੀ ਸਾਡੇ ਲਈ ਪਾਈਆ ਗਰੀਬੀ ਲਿਆਈਂ। ਤੇ ਜਦੋਂ ਉਹ ਗਰੀਬੀ ਦਾ ਨਾਂ ਸੁਣਿਆ ਤੇ ਖੁਦਾ ਤਖਤ ਛੱਡ ਕੇ ਖੜੋ ਗਿਆ। ਕਹਿੰਦੇ, ਬਹਾਵਲ ਤੈਨੂੰ ਪਤਾ ਨਾਨਕ ਕੌਣ ਹੈ? ਕਹਿੰਦੇ, ਜੀ ਮੇਰਾ ਮਿੱਤਰ ਆ, ਬਹੁਤ ਸੋਹਣੀ ਚਰਚਾ ਕਰਦਾ, ਗਿਆਨ ਬੜਾ। ਕਹਿੰਦੇ, ਓਏ ਕਮਲਿਆ, ਪਰਮੇਸ਼ਰ ਆਪ ਹੀ ਉਤਰਿਆ, ਆਖੋ ਸਤਨਾਮ। ਆਪ ਨਾਰਾਇਣ ਕਲਾ ਲੈ ਕੇ ਗਿਆ ਇੱਥੋਂ। ਤੇ ਰਹੀ ਗੱਲ ਗਰੀਬੀ ਦੀ, ਮੇਰੀ ਦਰਗਾਹ 'ਚ ਕਿਲੋ ਗਰੀਬੀ ਆ ਤੇ ਕਿਲੋ 'ਚੋਂ 1.5 ਕਿਲੋ ਵਾਹਿਗੁਰੂ, 3 ਪਾ ਜਿਹੜੀ ਆ ਬਾਬੇ ਨਾਨਕ ਹੋਣੀ ਲੈ ਕੇ ਉਤਰੇ ਧਰਤੀ ਤੇ, ਤੇ ਪਾਈਆ ਮੇਰੇ ਕੋਲ ਪਈ ਆ, ਤੇ ਜੇ ਮੈਂ ਉਹ ਵੀ ਦੇਤੀ ਤੇ ਪਰਲੋ ਆ ਜਾਣੀ। ਆਖੋ ਸਤਨਾਮ ਸ੍ਰੀ। ਪੜ੍ਹੋ ਭਾਈ ਗੁਰਦਾਸ ਨੂੰ, ਬਾਬੇ ਪਹਿਲਾਂ ਪਾਇਆ ਬਖਸ਼ੋਂ ਫਿਰ ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਭਾਰੀ ਕਰੀ ਤਪੱਸਿਆ ਵੱਡੇ ਭਾਗ ਬਾਬਾ ਪੈਧਾ ਨੌ ਨਿਧ ਨਾਮ ਗਰੀਬੀ ਪਾਈ। ਅੱਜ ਸਾਡੇ 'ਚ ਗਰੀਬੀ ਮੁੱਕ ਚੱਲੀ ਸੰਗਤੇ। ਜਦੋਂ ਗਰੀਬੀ ਦੀ ਗੱਲ ਚੱਲਦੀ ਨਿਮਰਤਾ ਦੀ, ਤੇ ਮੇਰੇ ਨਾਨਕ ਦੇ ਘਰ 'ਚ ਗਰੀਬੀ ਪ੍ਰਵਾਨ ਹੈ। ਧੰਨ ਮੇਰੇ ਗੁਰੂ ਗੋਬਿੰਦ ਸਿੰਘ, 14 ਜੰਗ ਲੜ ਕੇ ਤੇ ਸਵੇਰੇ ਉੱਠ ਕੇ ਕੀ ਕਹਿੰਦੇ ਆ? ਜਿਨ ਪ੍ਰੇਮ ਕੀਓ। ਹੈਰਾਨੀ ਨਹੀਂ ਹੁੰਦੀ ਵੀ ਬਾਪੂ ਦੀ ਤੇਗ ਚੋਂ ਬਿਜਲੀਆਂ ਨਿਕਲੀਆਂ ਤੇ ਸਵੇਰੇ ਨਿਤਨੇਮ ਕਰਦਿਆਂ ਕਹਿੰਦੇ ਆ, ਜਿਨ ਪ੍ਰੇਮ ਕੀਓ। ਕਮਾਲ ਦੀਆਂ ਖੇਡਾਂ ਨਾ, ਸਾਡੇ ਨਾਲ ਵੱਟ ਵੱਢਦੇ ਕੋਈ ਚੇਤਾ ਨਹੀਂ ਭੁੱਲਦਾ। ਸਾਰੇ ਪਰਿਵਾਰ ਦਾ ਖੂਨ ਨਿਚੋੜਤਾ ਔਰੰਗਜ਼ੇਬ ਨੇ। ਉਹਦਾ ਸਕਾ ਪੁੱਤਰ ਬਹਾਦਰ ਸ਼ਾਹ ਸ਼ਹਿਜ਼ਾਦਾ ਮੁਅੱਜ਼ਮ ਗੁਰੂ ਨਾਨਕ ਦੇ ਘਰ ਵਿੱਚ ਆਇਆ ਚੱਲ ਕੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੋ ਸ਼ਰਨੇ ਆਵੇ। ਗਰੀਬੀ ਵੇਖੋ ਇਸ ਘਰ ਦੀ। ਮਹਾਰਾਜ ਕਹਿੰਦੇ, ਕੀ ਚਾਹੀਦਾ ਈ ਓਏ? ਕਹਿੰਦੇ, ਪਾਤਸ਼ਾਹ ਮੇਰੇ ਮੋਢੇ ਤੇ ਤੁਹਾਡਾ ਹੱਥ ਚਾਹੀਦਾ। ਆਖੋ ਸਤਨਾਮ। ਤੇ ਆਪਾਂ ਕਿਉਂ ਹੱਥ ਚੁਕਾਤਾ ਅੱਜ ਮਹਾਰਾਜ ਦਾ? ਕਹਿੰਦੇ, ਮੋਢੇ ਤੇ ਹੱਥ ਰੱਖ ਦਿਓ। ਮਹਾਰਾਜ ਕਹਿੰਦੇ, ਹੱਥ ਕਿਉਂ ਰੱਖਦੇ ਆ, ਸਾਰਾ ਪਾਵਰ ਹੀ ਰੱਖਦੇ ਆ। ਚਾਹੁਣਾ ਕੀ ਹੈ? ਆ ਜਿਹੜੀ ਦਿੱਲੀ ਤੋਂ ਆਪਾਂ ਅੱਜ ਕਰਦੇ ਫਿਰਦੇ ਨਾ, ਮਿੰਨਤ ਵਾਲੀ ਗੱਲ ਹੈ, ਇਕੱਠੇ ਹੋ ਜਾਓ, ਆਖੋ ਸਤਨਾਮ। ਬਾਬਾ ਬਘੇਲ ਸਿੰਘ ਨੂੰ ਮੈਂ ਪੜ੍ਹ ਰਿਹਾ ਸੀ, ਦਿੱਲੀ ਫਤਿਹ ਕਰਕੇ ਛੱਡਤੀ। ਤੇ ਸਿੰਘ ਕਹਿੰਦੇ ਇੰਨਾ ਕੁਝ ਹੋਇਆ, ਉਹ ਕਹਿੰਦੇ ਚਲੋ ਕੋਈ ਨਹੀਂ, ਕਾਹਦੀ ਦਿੱਲੀ ਤੇ ਕਾਹਦੀ ਬਿੱਲੀ, ਜਦੋਂ ਮਰਜ਼ੀ ਢਾਹ ਲਈਏ, ਆਖੋ ਸਤਨਾਮ। ਤੇ ਅੱਜ ਕੀ ਹੋ ਗਿਆ ਤੁਹਾਨੂੰ? ਦਿੱਲੀ ਤੇ ਉਹ ਆ, ਜਰਨੈਲ ਕਿੱਧਰ ਚਲੇ ਗਏ ਆਪਣੇ? ਪਿਆਰਿਓ, ਏਡੀ ਏਡੀ ਜੁਰਤ, ਕਹਿੰਦੇ ਫੇਰ ਆ ਜਾਵਾਂਗੇ, ਕੋਈ ਨਹੀਂ, ਆਓ ਚੱਲੀਏ। ਜਿੱਤ ਕੇ ਛੱਡ ਆਏ। ਉਸੇ ਦਿੱਲੀ ਦਾ ਬਾਦਸ਼ਾਹ ਬਹਾਦਰ ਸ਼ਾਹ ਬਣਨਾ ਚਾਹੁੰਦਾ ਏ ਤੇ ਸਾਡੇ ਪਿਓ ਕੋਲ ਆਇਆ। ਕਹਿੰਦੇ ਬਾਪੂ ਤੁਹਾਡਾ ਹੱਥ ਚਾਹੀਦਾ ਸਿਰ ਤੇ। ਮਹਾਰਾਜ ਕਹਿੰਦੇ ਦੱਸ ਕਰਾਉਣਾ ਕੀ? ਕਹਿੰਦੇ ਤਖਤ ਲੈਣਾ। ਬਾਪੂ ਕਹਿੰਦੇ ਬਹੁਤਾ ਖੂਨ ਖਰਾਬਾ ਕਰਨਾ ਕਿ ਇੱਕ ਤੀਰ ਨਾਲ ਹੀ ਦਵਾ ਦਈਏ? ਆਖੋ ਸਤਨਾਮ। ਕਦੇ ਮਾਣ ਕਰਿਆ ਕਰੋ ਇਤਿਹਾਸ ਪੜ੍ਹ ਕੇ, ਕਿੰਨਾਂ ਦੇ ਬੱਚੇ ਆਪਾਂ। ਤੇ ਪਾਤਸ਼ਾਹ ਮਹਾਰਾਜ ਨੂੰ ਕਹਿੰਦਾ ਜਿੱਦਾਂ ਤੁਹਾਡੀ ਮੌਜ ਆ। ਪਾਤਸ਼ਾਹ ਕਹਿੰਦੇ ਏਕ ਤੀਰ ਬਖਸ਼ੀਦਮੰ, ਇੱਕੋ ਤੀਰ ਵਰਤ ਦਿੰਨੇ, ਫਿਰ ਬਥੇਰਾ ਲਹੂ ਡੋਲ੍ਹ ਲਿਆ, ਹੁਣ ਛੱਡ ਖਹਿੜਾ। ਮੇਰੇ ਪਾਤਸ਼ਾਹ ਮਹਾਰਾਜ ਨੇ ਫਿਰ ਕਿਰਪਾ ਕੀਤੀ, ਤਾਰਾ ਆਜ਼ਮ ਦੇ ਮੱਥੇ 'ਚ ਤੀਰ ਮਾਰਿਆ, ਪਿਛਲੇ ਬੰਨੇ ਕੱਢਤਾ, ਡਿੱਗ ਪਿਆ, ਫੌਜਾਂ ਦੌੜ ਗਈਆਂ। ਕਹਿੰਦੇ ਜਾ ਬਹਿ ਜਾ ਤਖਤ ਤੇ। ਕਮਾਲ ਦੀ ਗੱਲ ਹੈ। ਨਿਰਵੈਰ ਹੈ ਮੇਰਾ ਗੁਰੂ, ਅਸੀਂ ਵੈਰ ਨਹੀਂ ਛੱਡਣ ਦੇ। ਜਿੰਨਾ ਨੁਕਸਾਨ ਕੌਮ ਦਾ ਆਪਣੇ ਵੈਰ ਨੇ ਕੀਤਾ, ਕਿਸੇ ਨਹੀਂ ਕੀਤਾ, ਆਖੋ ਸਤਨਾਮ। ਪੜ੍ਹੀ ਜਾਂਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਤੇ ਮਿਲਦੇ ਕਿਉਂ ਨਹੀਂ ਫਿਰ? ਆਖੋ ਸਤਨਾਮ। ਅੰਦਰੋਂ ਗਵਾ ਦਈਏ, ਖਹਿੜਾ ਛੱਡ ਦਈਏ, ਹੁਣ ਬੜਾ ਨੁਕਸਾਨ ਕਰਾ ਲਿਆ ਆਪਾਂ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਬਿਧਾ ਦੂਰ ਕਰੋ ਲਿਵ ਲਾਏ, ਲਿਵ ਲੱਗੂ ਤੇ ਦੁਬਿਧਾ ਦੂਰ ਹੋਣੀ, ਲਿਵ ਨਹੀਂ ਨਾ ਲੱਗਦੀ, ਸਾਚੀ ਲਿਵੈ ਬਿਨਾ। ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ, ਤੁਧ ਬਾਝ ਸਮਰੱਥ ਕੋਇ ਨਾਹੀ ਕਿਰਪਾ। 14 ਜੰਗ ਲੜਨ ਵਾਲਾ ਬਾਪੂ ਆਖਰ ਨੂੰ ਤੁਹਾਨੂੰ ਇੱਕ ਮੈਸੇਜ ਦੇ ਗਿਆ। ਕਥਾ ਇੱਥੋਂ ਸ਼ੁਰੂ ਹੋਈ ਸੀ, ਗੁਰੂ ਨਾਨਕ ਸਾਹਿਬ ਦੇ ਖੱਫਣ ਥੱਲਿਓਂ ਫੁੱਲ ਨਿਕਲੇ, ਮਹਿਕ ਵੰਡਤੀ, ਬਾਜਾਂ ਵਾਲੇ ਦੀ ਚਿਖਾ ਚੋਂ ਸ੍ਰੀ ਸਾਹਿਬ ਨਿਕਲੀ। ਕਹਿੰਦੇ ਜਿਹੜਾ ਇਸ ਬਾਗ ਨੂੰ ਆ ਕੇ ਲਤਾੜਨਾ ਚਾਹੂਗਾ, ਉਹਨੂੰ ਸ੍ਰੀ ਸਾਹਿਬ ਦਾ ਪ੍ਰਸ਼ਾਦ ਦੇ ਦਿਓ, ਆਖੋ ਸਤਨਾਮ। ਕਿੱਡਾ ਵੱਡਾ ਕਨਸੈਪਟ ਸਾਡਾ 239 ਸਾਲ ਦਾ। ਤੇ ਮੇਰੇ ਪਾਤਸ਼ਾਹ ਮਹਾਰਾਜ ਨੇ ਮਿਹਰਾਂ ਵਰਤਾਈਆਂ, ਦਇਆ ਕੀਤੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਖਜ਼ਾਨਾ ਸਾਨੂੰ ਸਮਝ ਨਹੀਂ ਆਇਆ। 14 ਜੰਗ ਲੜ ਕੇ ਤੇ ਅਖੀਰੀ ਜੰਗ ਕਿਹੜੀ ਲੜੀ? ਕਲਮ ਦੀ। ਜ਼ਫਰਨਾਮਾ ਕਲਮ ਨਾਲ ਲਿਖਿਆ। ਚਾਹੁੰਦੇ ਤੇ ਤੀਰ ਮਾਰ ਸਕਦੇ ਸੀ, ਆਪ ਜਾ ਸਕਦੇ ਸੀ, ਪਰ ਜਾਂਦਿਆਂ ਇੱਕ ਮੈਸੇਜ ਦੇ ਗਏ ਵੀ 14 ਜੰਗ ਲੜਨ ਤੋਂ ਬਾਅਦ ਆਖਰੀ ਜੰਗ ਜਿਹੜੀ ਕਲਮ ਦੀ ਲੜੀ, ਕਲਮ ਦੇ ਨਾਲ ਔਰੰਗੇ ਨੂੰ ਮਾਰਿਆ। ਜ਼ਫਰਨਾਮੇ 'ਚ ਸਾਡੀ ਕੌਮ ਨੂੰ ਇਹ ਆਖਿਆ, ਪੁੱਤ ਜਿੱਥੇ ਸ਼ਸਤਰ ਧਾਰਨ ਕਰਦੇ ਉੱਥੇ ਸਟੱਡੀ ਵੀ ਕਰੋ, ਆਖੋ ਸਤਨਾਮ। ਜਿੰਨਾ ਚਿਰ ਤੁਹਾਡੇ ਕੋਲ ਕਲਮ ਦੀ ਤਾਕਤ ਨਹੀਂ, ਤੁਹਾਡੇ ਕੋਲ ਵਿਧਾਨ ਸਭਾ, ਰਾਜ ਸਭਾ ਤੁਹਾਡੇ ਆਪਣੇ ਨਹੀਂ ਬਹਿੰਦੇ, ਓਨਾ ਚਿਰ ਤੁਹਾਨੂੰ ਕੁਝ ਨਹੀਂ ਮਿਲਣਾ, ਆਖੋ ਸਤਨਾਮ। ਸੋ ਗੁਰੂ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਮੁਹੱਬਤਾਂ ਭਰਿਆ ਹੈ। ਧੰਨ ਬਾਬਾ ਫਰੀਦ ਸਾਹਿਬ ਜੀ ਦਾ ਇੱਕੋ ਬਚਨ ਕਹਿ ਕੇ ਸਮਾਪਤੀ ਕਰਾਂ। ਸਾਰਾ ਜੀਵਨ ਉਹਨਾਂ ਦਾ ਪਿਆਰ ਨਾਲ ਭਰਿਆ, 93 ਕੁ ਸਾਲ, 1173 ਤੇ 1266।
ਤੇ ਚਾਰ ਸ਼ਬਦ ਨੇ ਉਹਨਾਂ ਦੇ, ਦੋ ਆਸਾ ਰਾਗ 'ਚ, ਦੋ ਸੂਹੀ ਰਾਗ 'ਚ। ਤੇ 112 ਸ਼ਲੋਕ ਨੇ, ਉਦਾਂ 130, 18 ਸ਼ਲੋਕ ਸਾਹਿਬ ਦੇ ਵਿੱਚ ਮਹੱਲਾ ਪੰਜਵਾਂ। ਗੁਰੂ ਸਾਹਿਬ ਜੀ ਨੇ ਪ੍ਰੇਮ ਕੀਤਾ ਬਾਬੇ ਫਰੀਦ ਦੇ ਨਾਲ, ਮੋਢੇ ਤੇ ਪਿਆਰ ਦਿੱਤਾ। ਔਰ ਸਭ ਤੋਂ ਵੱਡੀ ਬਖਸ਼ਿਸ਼ ਬਾਬੇ ਫਰੀਦ ਦਾ ਇੱਕ ਸ਼ਲੋਕ ਜੋ ਅੰਦਰ ਦੀ ਬਖਸ਼ਿਸ਼ ਹੈ। ਜਿਹੜੇ ਕੰਮ ਲਈ ਆਪਾਂ ਆਏ, ਉਹ ਕਹਿੰਦੇ ਅਸੀਂ ਇਕਾਂਤ ਵਿੱਚ ਬੈਠੇ ਸੀ, ਬੰਦਗੀ ਕਰ ਰਹੇ ਸੀ ਤੇ ਸਾਡੇ ਸਾਹਮਣੇ ਇੱਕ ਮਨੁੱਖ ਤੁਰਿਆ ਆਵੇ। ਜੋ ਸਾਡੀ ਹਾਲਾਤ ਨੇ, ਧਿਆਨ ਦਿਓ ਜੀ, ਕੁੱਜੇ 'ਚ ਸਮੁੰਦਰ ਬੰਦ ਨਹੀਂ ਹੁੰਦਾ ਵੈਸੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਕਹਿੰਦੇ ਉਸ ਬੰਦੇ ਦੇ ਹੱਥ ਦੇ ਵਿੱਚ ਕੁਹਾੜਾ, ਮੋਢੇ ਤੇ ਰੱਸਾ, ਸਿਰ ਤੇ ਪਾਣੀ ਦਾ ਘੜਾ। ਤੇ ਜਦੋਂ ਫਰੀਦ ਸਾਹਿਬ ਨੇ ਆਉਂਦਾ ਵੇਖਿਆ ਤੇ ਫਰੀਦ ਸਾਹਿਬ ਉੱਠ ਕੇ ਖੜੋ ਗਏ। ਉਹਦੇ ਪੈਰੀਂ ਹੱਥ ਲਾ ਕੇ ਕਹਿੰਦੇ, ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਧੰਨ ਹੈ। ਉਹ ਕਹਿੰਦਾ, ਕੌਣ ਆ ਤੂੰ? ਕਹਿੰਦਾ ਵੀ ਹੈਗਾ ਤੇ ਮੈਂ ਕਾਲੇ ਕਰਮਾਂ ਵਾਲਾ ਹੀ ਆ, ਪਰ ਲੋਕ ਦਰਵੇਸ਼ ਕਹਿੰਦੇ। ਆਖੋ ਸਤਨਾਮ। ਕਾਲੇ ਮੈਂਡੇ, ਕਾਲਾ ਮੈਂਡਾ, ਗੁਣ ਹੀ ਭਰਿਆ ਮੈਂ ਫਿਰਾਂ। ਕਹਿੰਦੇ ਤੂੰ ਧੰਨ ਹੈ। ਹੁਣ ਜਿਹਦੇ ਅੰਦਰ ਪਿਆਰ, ਉਹਨੂੰ ਪਿਆਰ ਹੀ ਦਿਸਣਾ। ਉਹ ਕਹਿੰਦਾ, ਕਾਹਦੇ ਲਈ ਧੰਨ ਹੈ? ਕਹਿੰਦੇ ਮੈਨੂੰ 12 ਸਾਲ ਹੋ ਗਏ ਉਡੀਕਦੇ ਨੂੰ ਅੱਲਾ ਨੂੰ, ਤੇ ਤੂੰ ਪਹਿਲੇ ਦਿਨ ਹੀ ਤਿਆਰੀ ਕਰਕੇ ਆਇਆ। ਕਹਿੰਦੇ ਕਾਹਦੀ? ਕਹਿੰਦੇ ਤੇਰੇ ਹੱਥ 'ਚ ਕੁਹਾੜਾ ਤੇ ਰੱਸਾ, ਸਿਰ ਤੇ ਘੜਾ, ਵੀ ਪਰਮੇਸ਼ਰ ਮੈਨੂੰ ਮਿਲੂਗਾ ਤੇ ਮੈਂ ਉਹਨੂੰ ਬੰਨ੍ਹ ਲੈਣਾ, ਵੀ ਭੱਜੇ ਨਾ। ਤੇ ਕੁਹਾੜੇ ਨਾਲ ਰਸਤਾ ਸਾਫ਼ ਕਰਨਾ, ਜਦੋਂ ਲਿਜਾਣਾ ਘਰ ਨੂੰ, ਜੇ ਉਹਨੇ ਬਹਾਨਾ ਬਣਾਇਆ ਵੀ ਮੈਨੂੰ ਪਿਆਸ ਲੱਗੀ ਛੱਡ ਦੇ, ਮੈਂ ਪਾਣੀ ਵੀ ਨਾਲ ਲਿਆਂਦਾ, ਵੀ ਛੱਡਣਾ ਨਹੀਂ। ਹੁਣ ਇੱਕ ਪਿਆਰ ਨਾਲ ਗੱਲ ਕਰ ਲਿਆ, ਅਗਲੇ ਪਾਸੇ ਨਾਸਤਿਕ ਦੁਨੀਆ। ਉਹ ਹੱਸ ਕੇ ਕਹਿੰਦਾ, ਓਏ ਜਾ ਪਰੇ ਹੋ ਜਾ, ਕੁਹਾੜਾ ਮਾਰ ਕੇ ਤੇਰਾ ਸਿਰ ਪਾੜ ਦੂੰ। ਫਰੀਦ ਸਾਹਿਬ ਕਹਿੰਦੇ, ਕਿਉਂ? ਕਹਿੰਦਾ, ਕਿਹੜਾ ਖੁਦਾ ਤੇ ਕਿਹੜੀ ਬੰਦਗੀ ਤੇ ਕਿਹੜਾ ਪਿਆਰ, ਮੇਰਾ ਟਾਈਮ ਖਰਾਬ ਕਰਨ ਡਿਆ ਏ, ਮੈਂ ਅੱਲਾ ਨਹੀਂ, ਮੈਂ ਤੇ ਕੋਲੇ ਇਕੱਠੇ ਕਰਨ ਆਇਆ। ਆਖੋ ਸਤਨਾਮ। ਅੱਜ ਸਾਡੇ ਹਾਲਾਤ ਇਦਾਂ ਦੇ ਆ ਜੀ, ਇੱਕ ਪਿੰਡ 'ਚ ਸੱਤ ਸੱਤ ਗੁਰੂ ਘਰ ਨੇ, ਤੇ ਬਹੁਤ ਜ਼ਿਆਦਾ ਖਿਲਾਰਾ ਪਾ ਬੈਠੇ ਅਸੀਂ। ਜਵਾਬ ਕੋਈ ਮੰਗਦਾ ਸਾਡੇ ਤੋਂ ਕਿੱਥੋਂ ਦੇ ਆਉਣਾ? ਸਾਡਾ ਇਤਿਹਾਸ ਏਡਾ ਵੱਡਾ ਸੀ, ਉਹ 'ਚ ਮਿਲਾਵਟਾਂ ਹੋ ਗਈਆਂ, ਸਾਡੀਆਂ ਬਾਣੀਆਂ ਨਹੀਂ ਰਲਦੀਆਂ, ਅਰਦਾਸ ਨਹੀਂ ਰਲਦੀ, ਇੱਕ ਪਿਓ ਦੇ ਪੁੱਤ ਆਂ, ਕੋਈ ਕੁਛ ਪੜ੍ਹੀ ਜਾਂਦਾ, ਕੋਈ ਕੁਛ ਪੜ੍ਹੀ ਜਾਂਦਾ, ਇਹ ਬੇਪਰਵਾਹੀ ਹੋਈ। ਸਾਡੇ ਖਜ਼ਾਨੇ ਵੱਡੇ ਸੀ ਤੇ ਵੱਡੇ ਖਜ਼ਾਨੇ ਫਿਰ ਢੱਕਣ ਉਦਾਂ ਹੀ ਰਹਿਣ ਤੇ ਅਗਲੇ ਮਿਲਾਵਟਾਂ ਕਰ ਗਏ। ਆਖੋ ਸਤ। ਤੇ ਬਾਬਾ ਫਰੀਦ ਸਾਹਿਬ ਜੀ ਨੇ ਪੜ੍ਹੀ ਬਾਣੀ ਦੇ ਸ਼ਲੋਕ, ਅੱਖਾਂ 'ਚ ਜਾਲ ਆ ਗਿਆ। ਕਹਿੰਦੇ, ਕੰਧ ਕੁਹਾੜਾ, ਸਿਰ ਘੜਾ, ਵਣ ਕੈ ਸਰ, ਹਉ ਲੋੜੀ ਸਹੁ ਆਪਣਾ।
ਤੂੰ ਲੋੜਿਆ? ਕਹਿੰਦੇ ਮੈਂ ਤੇ ਲੱਭਦਾ ਸੀ ਮੇਰਾ ਅੱਲਾ ਮਿਲੂਗਾ, ਤੇ ਮੈਨੂੰ ਕੀ ਪਤਾ ਵੀ ਤੂੰ ਕੋਲੇ ਇਕੱਠੇ ਕਰਨ ਆਇਆ। ਅੱਜ ਉਹ ਹਾਲਾਤ ਸਾਡੇ ਆ, ਆਏ ਤੇ ਸੀ ਮਿਲਣ ਵਾਸਤੇ ਪਿਆਰੇ, ਮੁਹੱਬਤਾਂ ਦੇਣ ਵਾਸਤੇ, ਪਰ ਕੋਲੇ ਕੋਲੇ ਇਕੱਠੇ ਕਰ ਲਏ ਤੇ ਕੋਲਿਆਂ ਨੇ ਮੂੰਹ ਵੀ ਕਾਲਾ ਕਰਤਾ ਤੇ ਅੰਦਰ ਵੀ। ਬਾਬੇ ਫਰੀਦ ਦੀ ਬਾਣੀ 'ਚ ਦੋ ਚੀਜ਼ਾਂ ਦੀ ਮੰਗ ਕੀਤੀ ਉਹਨਾਂ ਨੇ। ਕਹਿੰਦੇ ਕਾਗਾ, ਇੱਕ ਤੇ ਮੇਰੀਆਂ ਅੱਖਾਂ ਬਖਸ਼ ਦੇ ਤੇ ਇੱਕ ਮੇਰਾ ਦਿਲ। ਦੋਵੇਂ ਸ਼ਲੋਕ ਮੌਜੂਦ ਨੇ। ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ, ਇਹ ਦੋਏ ਨੈਣਾ। ਅੱਜ ਸਾਡੀਆਂ ਅੱਖਾਂ 18 ਘੰਟੇ ਮੋਬਾਈਲ ਵੇਂਹਦੀਆਂ ਤੇ ਬਾਣੀ ਨਹੀਂ ਪੜ੍ਹਦੀਆਂ। ਦੂਜਾ ਸਾਡਾ ਦਿਲ ਪੱਬਾਂ 'ਚ, ਕਲੱਬਾਂ 'ਚ, ਪੈਲਸਾਂ 'ਚ, ਗੰਦਗੀ 'ਚ ਇੰਨਾ ਕੁ ਰੀਝਦਾ ਵੀ 18 ਘੰਟੇ ਵੀ ਥੱਕਦੇ ਨਹੀਂ। ਤੇ ਜਿਹੜਾ 38 ਪੌੜੀਆਂ ਦਾ ਜਪੁਜੀ ਸਾਹਿਬ ਸੀ, ਪੰਜ ਪੌੜੀਆਂ ਰਹਿਣ ਤਾ। ਕੋਈ ਦੱਸ ਸਕਦਾ ਵਿਦਵਾਨ ਮੈਨੂੰ ਵੀ ਇਹ ਕਿਹੜੇ ਗ੍ਰੰਥ 'ਚ ਲਿਖਿਆ ਸੀ ਵੀ 40 ਪੌੜੀਆਂ ਦਾ ਆਨੰਦ ਸਾਹਿਬ ਜਿਹੜਾ ਸੀ, ਉਹ ਵੀ ਪੰਜ ਪੌੜੀਆਂ ਕਰਤਾ? ਸਹਿਜ ਪਾਠ ਖਤਮ ਹੋ ਗਏ, ਅਖੰਡ ਪਾਠ ਚਲੇ ਗਏ, ਹੁਣ ਸੁਖਮਨੀ ਸਾਹਿਬ ਰਹਿ ਗਿਆ, ਉਹ ਵੀ ਕਹਿੰਦੇ ਬਾਬਾ ਜੀ ਛੇਤੀ ਕਰ ਦਿਓ। ਰੱਬ ਨੇ ਫਿਰ ਹਿਸਾਬ ਲਾਇਆ ਵੀ ਇਹਨਾਂ ਨੂੰ ਜ਼ਿਆਦੀ ਕਾਹਲੀ ਆ, ਉਹਨੇ ਫਿਰ ਛੇਤੀ ਕਰਤੀ। ਕਹਿੰਦਾ ਅੱਗੇ 100 ਸਾਲ ਦੇ ਸੀ, ਹੁਣ 60 ਦੇ ਲਿਜਾਂਦਾ ਪਿਆ। ਆਖੋ ਸਤਨਾਮ। ਚਲੋ ਫਿਰ ਜਿੱਦਾਂ ਚੱਲੋਗੇ ਹੈ। ਤੋ ਇਸ ਕਰਕੇ ਸੰਗਤ ਜੀ, ਥੋੜ੍ਹਾ ਜਿਹਾ ਤਰਸ ਕਰੋ, ਬਾਣੀ ਨੂੰ ਪਿਆਰ ਕਰਿਆ ਕਰੋ, ਮੁਹੱਬਤ ਕਰਿਆ ਕਰੋ। ਸਾਡੇ ਪੁਰਾਤਨ ਸਿੱਖ ਕੱਲਾ ਕੱਲਾ ਸਿੰਘ ਅਖੰਡ ਪਾਠ ਸਾਹਿਬ ਅੱਜ ਵੀ ਸਿੰਘ ਕਰ ਜਾਂਦੇ ਆ। ਕੈਨੇਡਾ ਵਿੱਚ ਇੱਕ ਭੈਣ ਹੈ, ਉਹਦੇ ਤੇ ਮਹਾਰਾਜ ਦੀ ਏਡੀ ਮਿਹਰ, ਕੱਲੀ ਅਖੰਡ ਪਾਠ ਸਾਹਿਬ ਕਰ ਦਿੰਦੀ। ਤੁਸੀਂ ਆਰੰਭ ਕਰਾ ਕੇ ਸੁਖਮਨੀ ਸਾਹਿਬ ਤੇ ਉਹ ਵੀ ਨਹੀਂ ਕੋਈ ਬਹਿੰਦਾ। ਆਖੋ ਸਤਨਾਮ। ਤੋ ਇਸ ਕਰਕੇ ਬਾਬੇ ਫਰੀਦ ਨੇ ਦੋ ਚੀਜ਼ਾਂ ਮੰਗੀਆਂ। ਆਓ, ਇਹ ਸ਼ਬਦ ਬੜਾ ਪਿਆਰਾ, ਬਾਬਾ ਅਤਰ ਸਿੰਘ ਜੀ ਪੜ੍ਹਦੇ, ਕਹਿ ਕੇ ਸਮਾਪਤੀ ਕਰਿਆ। ਗੱਜ ਕੇ ਬੋਲਿਓ ਹੁਣ। ਜਿੰਨੀ ਵੀ ਤੁਹਾਡੇ 'ਚ ਸੱਤਿਆ, ਅਗਲਾ ਸਟੇਜ ਸੈਕਟਰੀ ਸਾਹਿਬ ਹੁਕਮ ਕਰਨਗੇ। ਜਿਹੜੀਆਂ ਰੂਹਾਂ ਆਈਆਂ, ਦਾਸ ਤੋਂ ਵਿਚਾਰਾਂ ਕਰਦਿਆਂ ਭੁੱਲਾਂ ਦੀ ਮਾਫੀ ਕਰਨੀ। ਦੋ ਚੀਜ਼ਾਂ ਮੰਗੀਆਂ ਬਾਬੇ ਫਰੀਦ ਨੇ, ਆਖਿਆ ਇੱਕ ਦਿਲ ਬਖਸ਼ ਦੇ ਤੇ ਇੱਕ ਅੱਖਾਂ। ਕਾਗਾ ਚੂੰਡ ਨਾ ਪਿੰਜਰਾ ਬਸੈ ਤਾਂ ਉੱਡਰ ਜਿਤ ਪਿੰਜਰੈ ਮੇਰਾ ਮਾਸ। ਅੱਜ ਦੋਵੇਂ ਚੀਜ਼ਾਂ ਸਾਡੀਆਂ ਤਬਾਹ, ਅੱਖਾਂ ਵੀ ਤੇ ਦਿਲ ਨਹੀਂ ਲੱਗਦਾ। ਅੰਦਰ ਆਉਂਦੇ ਨਹੀਂ ਜਿੱਥੇ ਪਾਠ ਚੱਲਦਾ, ਕੀਰਤਨ ਕਥਾ। ਆ ਤਾਂ ਮਹਾਂਪੁਰਖਾਂ ਦਾ ਸਿਰ ਤੇ ਹੱਥ, ਤੁਹਾਡੇ ਸਭ ਪਿਆਰ ਦੇ ਮੁਜੱਸਮੇ, ਜਿਨ੍ਹਾਂ ਨੇ ਤੁਹਾਨੂੰ ਇਕੱਠਿਆਂ ਕੀਤਾ ਬੜੇ ਲੰਮੇ ਸਮੇਂ ਤੋਂ, ਫੁੱਲ ਜੋੜ ਜੋੜ ਕੇ ਬਾਗ ਬਣਾਇਆ। ਇਹ ਬਾਗ ਵਸਦਾ ਰਵੇ, ਹੱਸਦਾ ਰਵੇ ਤੇ ਦੀਵਾਨ ਲੱਗਦੇ ਰਹਿਣ ਤੇ ਸਿੱਖ ਸਜਦੇ ਰਹਿਣ। ਆਓ ਬਾਬੇ ਫਰੀਦ ਸਾਹਿਬ ਦੇ ਬੋਲ ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਗੱਜ ਕੇ ਪੜ੍ਹਿਓ।
ਆਸ ਓਏ ਕਾਗਾ ਮੈਨੂੰ ਪਿਆਰੇ ਦੇ ਮਿਲਣ ਦੀ, ਆਸ ਓਏ ਕਾਗਾ ਮੈਨੂੰ ਪਿਆਰੇ ਦੇ ਮਿਲਣ ਦੀ, ਆਸ ਓਏ।
ਪਿਆਰੇ ਦੇ ਮਿਲਣ ਦੀ, ਅੱਜ ਪਿਆਰੇ ਦੇ ਮਿਲਣ ਦੀ, ਪਿਆਰੇ ਦੇ ਮਿਲਣ ਦੀ, ਅੱਜ ਪਿਆਰੇ ਦੇ ਮਿਲਣ ਦੀ, ਪਿਆਰੇ ਆਸ ਓਏ ਕਾਗਾ ਮੈਨੂੰ ਪਿਆਰੇ ਦੇ ਮਿਲਣ ਦੀ, ਆਸ ਓਏ ਕਾਗਾ ਮੈਨੂੰ ਪਿਆਰੇ ਦੇ ਮਿਲਣ ਦੀ ਆਸ।